ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਚ ਇਹ ਫਿਰ ਤੜਕਸਰ ਗੋਲੀ ਚੱਲਣ ਦੀ ਖਬਰ ਸਾਹਮਣੇ ਆਈ ਪਿੰਡ ਵਡਾਲਾ ਬਾਂਗਰ ਵਿਖੇ ਇੱਕ ਮੈਡੀਕਲ ਸਟੋਰ ਤੇ ਗੋਲੀ ਚੱਲਣ ਦੀ ਘਟਨਾ ਵਾਪਰੀ ਇੱਥੇ ਮੈਡੀਕਲ ਸਟੋਰ ਤੇ ਬੈਠੇ ਪਤੀ ਪਤਨੀ ਤੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਅਤੇ ਮੌਕੇ ਤੇ ਫਰਾਰ ਹੋ ਗਏ ਮੇਰਨਾਜੀ ਸਿੰਘ ਕੀ ਵਾਦਾ ਤੁਸੀਂ ਕੁਈ ਸੋਹਰੇ ਬੈਠੇ ਆ ਚਾਹ ਪੀ ਰਹੇ ਆ ਜਰਾ ਵਾਈਫ ਚਾ ਲੈ ਗਿਆ ਇਕੜੋਂ ਤੇ ਗੱਲਾਂ ਕਰਦੇ ਆ ਤੇ ਵੀ ਬਾਹਰੋਂ ਬੇਟਾ ਫੋਨ ਆਇਆ ਜੀ ਅਸੀਂ ਕਹਿੰਦੇ ਫੋਨ ਆਇਆ ਹੈ ਬਾਹਰੋਂ ਉਹਦਾ ਜਿਹੜਾ ਪਾਪਾ ਨੰਬਰ ਮੰਗਦੇ ਮੈਂ ਨੰਬਰ ਦਿੱਤਾ ਆਇਆ ਭਾਈ ਇੰਨੀ ਗੱਲ ਕਰ ਰਹੇ ਆ ਉਹ ਬਾਹਰੋਂ ਕੋ ਮੋਟਰਸਾਈਕਲ ਤੇ ਆਇਆ ਮੈਂ ਵੇਖਿਆ ਪਹਿਲਾਂ ਮੋਟਰ ਤੇ ਮੈਂ ਕਿਹਾ ਹਾਲ ਨਹੀਂ ਕਿਤੇ ਆਮ ਲੋਕੀ ਨਾਲ ਦੀ ਸ਼ਰਤ ਨਹੀਂ ਇਹ ਕਿਹੜੀ ਗੱਲ ਆ ਇਥੇ ਮੜੇ ਨੇ ਪੈਰ ਲਾਇਆ ਦੋ ਗੋਲੀਆਂ ਮਾਰ ਦਿੱਤੀ ਬਸ ਕਹਾਂਗੇ ਸੀਆਰ ਡੁੱਟ ਗਿਆ ਸਾਡਾ ਬਚਾਅ ਹੋ ਗਿਆ ਗੋਲੀ ਗੋਜੀ ਨਹੀਂ ਆ ਉਹ ਬੰਦੇ ਨੇ ਉਹ ਬੰਦੇ ਨੇ ਸਿਨੇ ਸਾਰਾ ਮੋਟਰਸਾਈਕਲ ਨੰਬਰ ਪਲੇਟ ਕੋਈ

ਦੇਖੋ ਸਾਡੀ ਚਵੀ ਕਿ ਸੋ ਪਰਿੰਦੀ ਹੈ ਭਾਈ ਬਰਾਤ 12 ਵਜੇ ਆ ਕੇ ਫੋਨ ਕਰੇ ਦੂਆ ਕਰ ਗਏ ਸਿਰੋ ਕੋ ਉੱਠ ਕੇ ਦਵਾਈ ਲਈ ਦੀ 12 ਵਜੇ 2 ਵਜੇ ਕਿ 10 ਵਜੇ ਤੱਕ ਰਹੇ ਦੁਕਾਨ ਖੁੱਲੀ ਹੁੰਦੀ ਹੈ ਨਾ ਨਹੀਂ ਕੀਤੀ ਕਿ ਮਤਲਬ ਕਿ ਕੋਈ ਨਾ ਬਾਕੀ ਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ ਕੋਈ ਲੈਣ ਦੇ ਨਹੀਂ ਕੋਈ ਨਹੀਂ ਕਿਸੇ ਕੋਈ ਦੁਸ਼ਮਣੀ ਹੈ ਹੀ ਨਹੀਂ ਕਿ ਪਿੰਡ ਮਲ ਬਹੁਤ ਵਧੀਆ ਲੋਕਾਂ ਬੜਾ ਪ੍ਰੇਮ ਪਿਆਰ ਹੈ ਹੋ ਜੀ ਤੁਹਾਡੇ ਕਿ ਇਹਨਾਂ ਲੈਣ ਤੇ ਕੋਈ ਨਹੀਂ ਰਿਹਾ ਹੋਈ ਹਾਂਜੀ ਬੇਟੀ ਨੇ ਬਾਹਰ ਕਾਲ ਆਈ ਸੀ ਰਾਤ 1:30 ਵਜੇ ਬੇਟਾ ਮੇਰਾ ਕੈਨੇਡਾ ਉਹਨੇ ਕੋ ਨੰਬਰ ਮੰਗਿਆ ਨਾ ਆਪਣੇ ਪਾਪਾ ਨੰਬਰ ਦੇ ਕੇ ਦੱਸੋ ਕੀ ਗੱਲ ਆ ਉਹ ਵਿਚਾਰਾ ਸੁਤਾ ਹੀ ਸੁਤੇ ਨੇ ਮੜਾ ਕੋਟਾ ਫੋਨ ਸੁਣ ਰਿਹਾ ਕਿ ਤੇ ਤੇ ਤੋਕ ਤੇ ਉਹ ਕਹਿੰਦਾ ਮੈਂ ਬਾਹਰ ਡੇਡਾ ਤੇ ਆਪਣੇ ਪਾਪਾ ਨੰਬਰ ਦੇ ਕੇ ਕਹਿੰਦਾ ਕੀ ਗੱਲ ਆ ਕਿ ਨੇ ਇਹ ਰੋਗੂ ਹਰ ਪੂਰੇ ਬੰਦੇ ਬੋਲਦੇ ਇਹਨਾਂ ਕਹਿੰਦਾ ਕਿ ਨਾ ਫੋਨ ਕੱਟਦਾ ਬਸ ਕੋਈ ਗੱਲ ਹੀ ਕੋਈ ਨਹੀਂ ਇਹ ਜੋ ਸਵੇਰੇ ਗੱਲ ਹੁੰਦੀ ਆ ਜਦੋਂ ਕੰਮ ਹੋਇਆ ਸਿਰ ਬੇਟਾ ਫੋਨ ਆਉਂਦਾ ਹੈ ਮੇਰੇ ਦੱਸਣ ਦੇ ਆ ਪਾਪਾ ਆਤੀ ਆ ਗੱਲ ਹੋਈ ਕੋਈ ਗੱਲ ਪੂਰੀ ਨਹੀਂ ਹੋਈ ਤੇ ਚਲੀ ਗਈ ਗੋੜੀ ਗੱਲ ਦੀ ਦੋ ਵਾਰ ਕੀਤਾ